ਹਾਈ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜਗਤਾਰ ਸਿੱਧੂ। ਮੈਂ ਨਾ ਜੀ ਤੇ ਦੋਨੇ ਲੱਤਾਂ ਤੋਂ ਹੈਂਡੀਕੈਪ ਹਾਂ। ਪਲੀਜ਼ ਮੇਰਾ ਨਾ ਇਹ ਪੇਜ ਆ, ਚੈਨਲ ਸਬਸਕ੍ਰਾਈਬ ਕਰ ਲਓ ਸਾਰੇ ਜਾਣੇ, ਤੇ ਤੁਹਾਨੂੰ ਐਂਟਰਟੇਨਮੈਂਟ ਵਾਲੀਆਂ ਵੀਡੀਓ ਪਾਇਆ ਕਰਾਂਗੇ ਇਸ ਪੇਜ ਉੱਪਰ ਤੇ ਮਨੋਰੰਜਨ ਵੀਡੀਓ ਪਾਇਆ ਕਰਾਂਗੇ। ਕੋਈ ਗਲਤ ਵੀਡੀਓ ਨਹੀਂ ਪਾਉਂਦੇ ਇਸ ਪਰ, ਤੇ ਮੇਰੀ ਵੀ ਕੁਛ ਮਦਦ ਹੋ ਜੂਗੀ ਇਹਦੇ ਨਾਲ। ਪੇਜ ਮੇਰੇ ਨੂੰ ਫੋਲੋ ਕਰ ਲਓ ਤੇ ਸਾਰੇ ਸਬਸਕ੍ਰਾਈਬ ਕਰ ਲਓ, ਤਾਂ ਜੋ ਮੇਰੇ ਸਬਸਕ੍ਰਾਈਬਰ ਵਧਣਗੇ ਤਾਂ ਮੈਨੂੰ ਥੋੜ੍ਹੀ ਬਹੁਤੀ ਇਸ ਪੇਜ ਤੋਂ ਇਨਕਮ ਆਉਣ ਲੱਗ ਜੂਗੀ ਜੀ। ਪਲੀਜ਼ ਇਸ ਕਰਕੇ ਮੈਂ ਰਿਕੁਐਸਟ ਆ ਕਿ ਮੇਰਾ ਪੇਜ ਸਬਸਕ੍ਰਾਈਬ ਕਰ ਲਓ। ਧੰਨਵਾਦ ਤੁਹਾਡਾ ਸਾਰਿਆਂ ਦਾ। ਇਸ ਪੇਜ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ ਪਲੀਜ਼। ਮੈਂ ਦੋਨਾਂ ਲੱਤਾਂ ਤੋਂ ਹੈਂਡੀਕੈਪ ਪਰਸਨ ਆ, ਤੁਰਿਆ ਨਹੀਂ ਜਾਂਦਾ ਮੇਰੇ ਤੋਂ ਬਿਲਕੁਲ ਵੀ, ਡਿਸੇਬਲ ਆ। ਤੇ ਪਲੀਜ਼ ਮੇਰੇ ਪੇਜ ਨੂੰ ਸਬਸਕ੍ਰਾਈਬ ਕਰ ਲਓ, ਇਸ ਨੂੰ ਚੈਨਲ ਨੂੰ ਸਾਰੇ ਜਾਣੇ, ਤੇ ਜਲਦੀ ਤੋਂ ਜਲਦੀ ਇੱਕ ਮਿਲੀਅਨ ਤੱਕ ਮੇਰੇ ਫੋਲੋਵਰ ਹੋ ਜਾਣ ਤਾਂ ਮੈਨੂੰ ਵੀ ਕੋਈ ਇਹ ਤੋਂ ਇਨਕਮ ਆਉਣ ਲੱਗ ਜੂਗੀ। ਧੰਨਵਾਦ ਜੀ।